ਛੇ ਭੈਣਾਂ ਦਾ ਇਕਲੌਤਾ ਵੀਰ ਅੱਜ ਤਾਬੂਤ ਦੇ ਵਿੱਚ ਬੰਦ ਹੋ ਕੇ ਜਦੋਂ ਪਿੰਡ ਮੁੜਿਆ ਤਾਂ ਪੂਰਾ ਪਿੰਡ ਸੋਗ ਦੇ ਵਿੱਚ ਡੁੱਬ ਗਿਆ। ਸ਼ਾਇਦ ਇਸ ਪਿੰਡ ਨੇ ਨਹੀਂ ਸੋਚਿਆ ਹੋਊਗਾ ਕਿ ਜਿਸ ਪਿੰਡ ਨੇ ਆਪਣੇ ਇਸ ਹੋਣਹਾਰ ਬੱਚੇ ਨੂੰ ਫੌਜ ਦੀ ਭਰ ਵਰਦੀ ਪਾ ਕੇ ਪਿੰਡ ਤੋਂ ਜਦੋਂ ਤੋਰਿਆ ਸੀ ਤਾਂ ਉਸ ਨੂੰ ਇਹ ਨਹੀਂ ਸੀ ਪਤਾ ਕਿ ਇਸ ਦੀ ਜੋ ਮ੍ਰਿਤਕ ਦੇਹ ਹੈ ਉਹ ਇਸ ਤਰੀਕੇ ਦੇ ਨਾਲ ਪਿੰਡ ਦੇ ਵਿੱਚ ਪਹੁੰਚੂਗੀ। ਤਾਂ ਤਸਵੀਰਾਂ ਨੇ ਪਿੰਡ ਦੀਆਂ, ਜਿੱਥੇ ਸ਼ਹੀਦ ਅਗਨੀਵੀਰ ਅਜੇ ਸਿੰਘ ਦਾ ਜੋ ਤਬੂਤ ਹੈ ਉਹ ਜੋ ਹੈ ਉਹ ਘਰ ਦੇ ਵਿੱਚ ਪਹੁੰਚਿਆ, ਉਸ ਦੇ ਜੱਦੀ ਪਿੰਡ ਦੇ ਵਿੱਚ ਪਹੁੰਚਿਆ। ਤਾਂ ਸ਼ਹੀਦ ਅਗਨੀਵੀਰ ਅਜੇ ਸਿੰਘ, ਜਿਹੜਾ ਕਿ Rajouri ਦੇ ਵਿੱਚ ਇੱਕ ਲੈਂਡਮਾਈਨ ਦੇ ਵਿੱਚ ਧਮਾਕਾ ਹੋਣ ਦੇ ਕਾਰਨ ਉਸ ਦੀ ਮੌਤ ਹੋ ਜਾਂਦੀ ਹੈ, ਸ਼ਹੀਦ ਹੋ ਜਾਂਦਾ ਹੈ। ਤਾਂ ਰਾਮਗੜ੍ਹ ਸਰਦਾਰਾਂ ਪਿੰਡ ਦਾ ਇਹ ਰਹਿਣ ਵਾਲਾ ਜੰਪਲ ਸ਼ਹੀਦ ਅਜੇ ਵੀਰ, ਜਿਹੜਾ ਕਿ ਅੱਜ ਤੁਸੀਂ ਵੇਖ ਸਕਦੇ ਹੋ ਤਬੂਤ ਦੇ ਵਿੱਚ ਬੰਦ ਹੋ ਕੇ ਘਰ ਪਰਤਿਆ। ਤਾਂ ਸਿੱਖ ਰੈਜੀਮੈਂਟ ਦੇ ਵਿੱਚ ਇਸ ਦੀ ਡਿਊਟੀ ਚੱਲ ਰਹੀ ਸੀ, ਤਾਂ ਸਰਕਾਰੀ ਸਨਮਾਨਾਂ ਦੇ ਨਾਲ ਇਸ ਵੇਲੇ ਉਸ ਨੂੰ ਅੰਤਿਮ ਵਿਦਾਈ ਦਿੱਤੀ ਜਾ ਰਹੀ ਹੈ। ਜੋ ਉਸ ਦੀ ਮ੍ਰਿਤਕ ਦੇਹ ਹੈ ਉਹ ਤਬੂਤ ਦੇ ਵਿੱਚ ਬੰਦ ਹੋ ਕੇ ਪਿੰਡ ਦੇ ਵਿੱਚ ਪਹੁੰਚੀ ਹੈ। ਮਾਂ ਬਾਪ ਤੇ ਭੈਣਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਭੈਣਾਂ ਇੱਕੋ ਚੀਜ਼ ਕਹਿੰਦੀਆਂ ਨੇ ਕਿ ਮੇਰਾ ਵੀਰਾ ਵੀ ਇਸੇ ਤਰੀਕੇ ਦੇ ਨਾਲ ਫੌਜ ਦੇ ਵਿੱਚ ਭਰਤੀ ਜਦੋਂ ਹੋਇਆ ਸੀ, ਵਰਦੀ ਪਾਉਂਦਾ ਸੀ ਤਾਂ ਸੋਹਣਾ ਲੱਗਦਾ ਸੀ, ਪਰ ਅੱਜ ਉਸ ਨੂੰ ਇਸ ਤਰੀਕੇ ਦੇ ਨਾਲ ਘਰ ਪਰਤਦੇ ਨੂੰ ਵੇਖ ਕੇ ਭੈਣਾਂ ਦਾ ਰੋ ਰੋ ਕੇ ਕੇ ਬੁਰਾ ਹਾਲ ਹੈ। ਤਾਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਕਿ ਜੋ ਸ਼ਹੀਦ ਅਗਨੀਵੀਰ ਹੈ ਉਹ ਇਸ ਵੇਲੇ ਉਸ ਦੀ ਮ੍ਰਿਤਕ ਦੇਹ ਘਰ ਪਹੁੰਚੀ ਹੈ। ਬੜੀ ਦੁੱਖ ਦੀ ਗੱਲ ਹੈ ਕਿ ਜਿਸ ਤਰੀਕੇ ਦੇ ਨਾਲ ਪਿੰਡਾਂ ਦੇ ਵਿੱਚ ਜਦੋਂ ਨੌਜਵਾਨ ਫੌਜ ਦੇ ਵਿੱਚ ਭਰਤੀ ਹੁੰਦੇ ਨੇ ਔਰ ਜਦੋਂ ਉਹਨਾਂ ਦੀਆਂ ਮ੍ਰਿਤਕ ਦੇਹਾਂ ਐਵੇਂ ਘਰ ਪਹੁੰਚਦੀਆਂ ਨੇ ਤਬੂਤ ਦੇ ਵਿੱਚ ਬੰਦ ਹੋ ਕੇ, ਜਦੋਂ ਉਹ ਲਿਪਟ ਕੇ ਤਿਰੰਗੇ ਦੇ ਵਿੱਚ ਘਰ ਆਉਂਦੇ ਨੇ ਤਾਂ ਬਹੁਤ ਦੁੱਖ ਹੁੰਦਾ ਹੈ ਤਸਵੀਰਾਂ ਦੇਖ ਕੇ, ਬਹੁਤ ਦਰਦ ਹੁੰਦਾ ਹੈ ਤਸਵੀਰਾਂ ਵੇਖ ਕੇ ਕਿ ਕਿਵੇਂ ਨੌਜਵਾਨ ਜੋ ਬੱਚੇ ਨੇ ਮਾਪਿਆਂ ਦੇ, ਜਿਨ੍ਹਾਂ ਨੇ ਬੜੇ ਸੁਪਨੇ ਸਜਾਏ ਹੁੰਦੇ ਨੇ, ਜੋ ਬਹੁਤ ਸਾਰੇ ਸੁਪਨੇ ਲੈ ਕੇ ਬੈਠੇ ਹੁੰਦੇ ਨੇ ਕਿ ਅਸੀਂ ਆਪਣੇ ਬੱਚਿਆਂ ਦਾ ਵਿਆਹ ਕਰਾਂਗੇ, ਕਿਉਂਕਿ ਮਹਿਜ਼ ਤੇਈ ਸਾਲ ਇਸ ਨੌਜਵਾਨ ਦੀ ਉਮਰ ਸੀ ਔਰ ਘਰ ਦੇ ਹਾਲਾਤ ਇੰਨੇ ਮਾੜੇ ਸੀ, ਉਸ ਦੇ ਬਾਵਜੂਦ ਇਹ ਨੌਜਵਾਨ ਫੌਜ ਦੇ ਵਿੱਚ ਭਰਤੀ ਹੁੰਦਾ ਹੈ, ਪੜ੍ਹਾਈ ਕਰਦਾ ਹੈ। ਬਾਰ੍ਹਵੀਂ ਦੀ ਪੜ੍ਹਾਈ ਕਰਨ ਤੋਂ ਬਾਅਦ ਦਿਹਾੜੀ ਦਾ ਵੀ ਕੰਮ ਕਰਦਾ ਹੈ, ਲੇਬਰ ਦਾ ਵੀ ਕੰਮ ਕਰਦਾ। ਜਦੋਂ ਉਸ ਨੂੰ ਪਤਾ ਚੱਲਦਾ ਕਿ ਅਗਨੀਵੀਰ ਦੀਆਂ ਇਹ ਪੋਸਟਾਂ ਖੁੱਲੀਆਂ ਨੇ ਤਾਂ ਉਹ ਅਗਨੀਵੀਰ ਦੇ ਵਿੱਚ ਭਰਤੀ ਹੋ ਜਾਂਦਾ, ਸਕੀਮ ਦੇ ਵਿੱਚ ਭਰਤੀ ਹੋ ਜਾਂਦਾ। ਮਹਿਜ਼ ਹਾਲਾਂਕਿ ਭਾਵੇਂ ਚਾਰ ਸਾਲ ਦੇ ਲਈ ਹੀ ਇਹਨੂੰ ਇਹ ਨੌਕਰੀ ਮਿਲਣੀ ਸੀਗੀ, ਪਰ ਫਿਰ ਵੀ ਦੇਸ਼ ਦੇ ਖਾਤਰ ਇਸਨੇ ਇਹ ਵਰਦੀ ਹੱਸ ਹੱਸ ਕੇ ਆਪਣੇ ਗਲ ਦੇ ਨਾਲ ਲਾਈ। ਉਹ ਵਰਦੀ ਪਾ ਕੇ ਉਸਨੇ ਫਰਜ਼ ਨਿਭਾਇਆ ਦੇਸ਼ ਦੀ ਸੇਵਾ ਕਰਨ ਦੇ ਲਈ। ਜੇ ਅੱਜ ਉਹ ਜਿਉਂਦਾ ਹੁੰਦਾ ਤਾਂ ਅੱਜ ਇਸ ਮਾਪਿਆਂ ਦੀ ਤਸਵੀਰ ਕੁਝ ਵੱਖਰੀ ਹੋਣੀ ਸੀ, ਇਸ ਮਾਪਿਆਂ ਦਾ ਹੌਸਲਾ ਵੱਖਰਾ ਹੋਣਾ ਸੀ, ਕਿਉਂਕਿ ਬਾਪ ਵੀ ਦਿਹਾੜੀ ਕਰਦਾ ਔਰ ਮਾਤਾ ਵੀ ਘਰ ਦੇ ਵਿੱਚ ਕਿਸੇ ਦੇ ਸਾਫ਼ ਸਫਾਈ ਦਾ ਕੰਮ ਕਰਦੇ ਨੇ।
ਤਾਂ ਘਰ ਦੇ ਇੰਨੇ ਮਾੜੇ ਹਾਲਾਤਾਂ ਦੇ ਹੋਣ ਦੇ ਬਾਵਜੂਦ ਇਸ ਨੌਜਵਾਨ ਨੇ ਘਰ ਦਾ ਜੋ ਜਿੰਮਾ ਉਹ ਚੱਕਿਆ, ਘਰ ਦੇ ਹਾਲਾਤਾਂ ਨੂੰ ਸੁਧਾਰਨ ਦੇ ਲਈ ਫੌਜ ਦੇ ਵਿੱਚ ਭਰਤੀ ਹੋਇਆ। ਤਾਂ ਜਦੋਂ ਭਰਤੀ ਹੋਇਆ, ਮਾਪਿਆਂ ਦੇ ਚਿਹਰੇ ਦੇ ਉੱਤੇ ਖੁਸ਼ੀ ਸੀ, ਉਹਨਾਂ ਦੇ ਹੌਸਲੇ ਬੜੇ ਬੁਲੰਦ ਹੋ ਗਏ ਸੀ ਕਿ ਸਾਡਾ ਨੌਜਵਾਨ ਫੌਜ ਦੇ ਵਿੱਚ ਭਰਤੀ ਹੋ ਗਿਆ, ਤਿਰੰਗਾ ਜਿਹੜਾ ਹੈ ਉਹ ਉਸ ਦਾ ਵੱਲੋਂ ਉੱਚਾ ਕੀਤਾ ਜਾਊਗਾ, ਉਸ ਦਾ ਤਿਰੰਗੇ ਦਾ ਮਾਣ ਉੱਚਾ ਕੀਤਾ ਜਾਊਗਾ। ਪਰ ਸ਼ਾਇਦ ਮਾਪਿਆਂ ਨੂੰ ਇਹ ਨਹੀਂ ਸੀ ਪਤਾ ਕਿ ਇਹ ਅਗਨੀਵੀਰ ਜੋ ਹੈ ਉਹ ਇਸ ਤਿਰੰਗੇ ਦੇ ਵਿੱਚ ਹੀ ਲਿਪਟ ਕੇ ਇੱਕ ਇੱਕ ਦਿਨ ਘਰ ਆਊਗਾ। ਤਾਂ ਬਹੁਤ ਦੁੱਖ ਦੀ ਇਹ ਗੱਲ ਹੈ, ਘੜੀ ਹੈ ਪਰਿਵਾਰ ਵਾਸਤੇ। ਹਾਲਾਂਕਿ ਸਰਕਾਰ ਦੇ ਵੱਲੋਂ ਜ਼ਰੂਰ ਐਲਾਨ ਕੀਤਾ ਗਿਆ ਕਿ ਹਰ ਸੰਭਵ ਮਦਦ ਕੀਤੀ ਜਾਊਗੀ, ਪਰ ਕਿਸ ਤਰੀਕੇ ਦੇ ਨਾਲ ਜਦੋਂ ਪਿੱਛੋਂ ਦੀ ਘਰ ਦੇ ਵਿੱਚੋਂ ਜੀ ਹੀ ਚਲੇ ਜਾਣ ਤਾਂ ਮਾਪਿਆਂ ਦੇ ਕੀ ਹਾਲ ਹੁੰਦੇ ਨੇ, ਭੈਣਾਂ ਦੇ ਕੀ ਹਾਲ ਹੁੰਦੇ ਨੇ। ਛੇ ਭੈਣਾਂ ਦਾ ਇਕਲੌਤਾ ਵੀਰ ਸੀ, ਛੇ ਭੈਣਾਂ ਦਾ ਇਕਲੌਤਾ ਵੀਰ ਸੀ, ਜਿਸ ਦੀ ਭੈਣਾਂ ਨੇ ਇਸ ਦੇ ਗੁੱਟ ਦੇ ਉੱਤੇ ਰੱਖੜੀ ਬੰਨ੍ਹਣੀ ਸੀ, ਰੱਖੜੀ ਬੰਨ੍ਹ ਕੇ ਭਰਾ ਦੀ ਲੰਬੀ ਉਮਰ ਦੀ ਉਹਨਾਂ ਨੇ ਪ੍ਰਾਰਥਨਾ ਕਰਨੀ ਸੀ। ਤਾਂ ਅੱਜ ਉਹੀ ਭੈਣਾਂ ਆਪਣੇ ਵੀਰ ਦੇ ਸਿਰ ਦੇ ਉੱਤੇ ਸਿਹਰਾ ਸਜਾ ਰਹੀਆਂ ਨੇ, ਉਸ ਨੂੰ ਅੰਤਿਮ ਵਿਦਾਈ ਦੇ ਰਹੀਆਂ ਨੇ, ਤੋਰ ਰਹੀਆਂ ਨੇ, ਜਿਨ੍ਹਾਂ ਨੇ ਵਿਆਹ ਦੇ ਉੱਤੇ ਸਿਹਰਾ ਲਾਉਣਾ ਸੀ, ਸਿਹਰਾ ਸਜਾਉਣਾ ਸੀ। ਪਰ ਇਹਨਾਂ ਭੈਣਾਂ ਦਾ ਹਾਲ ਦੇਖ ਲਓ ਵਿਚਾਰੀਆਂ ਦਾ, ਰੋ ਰੋ ਕੇ ਬੁਰਾ ਹਾਲ ਹੈ। ਭੈਣਾਂ ਦੇ ਸਿਰ ਤੋਂ ਭਰਾ ਦਾ ਸਾਇਆ ਉੱਠ ਗਿਆ, ਮਾਂ-ਬਾਪ ਦੇ ਸਿਰ ਤੋਂ ਪੁੱਤ ਦਾ ਸਾਇਆ ਉੱਠ ਗਿਆ। ਤਾਂ ਇਹ ਤਸਵੀਰ ਬਹੁਤ ਬੇਹੱਦ ਭਾਵੁਕ ਕਰਨ ਵਾਲੀ ਹੈ, ਬੇਹੱਦ ਇਹ ਪਰੇਸ਼ਾਨ ਕਰਨ ਵਾਲੀ ਹੈ। ਤਾਂ ਇਹ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਮਾਪੇ ਜਿਹੜੇ ਨੇ ਉਹ ਰੋ ਰੋ ਕੇ ਇਸ ਵੇਲੇ।
ਤੇਰੀ ਮਾਂ ਨੂੰ ਅੱਗ ਕੌਣ ਲਾਊਗਾ? ਪਤਾ ਨਹੀਂ ਕਿਹਨੇ ਕਢਾਤੀ ਉਹ ਤਾਂ ਹੀ।
ਇੱਥੇ ਰੱਖਿਆ ਤਾਂ ਸੀਗਾ ਜੀ ਪਹਿਲਾਂ, ਥੱਲੇ ਉਹ ਲੈ ਗਏ ਯਾਰ, ਉੱਧਰ ਨੂੰ ਲੈ ਗਏ।
ਥੋੜਾ ਜਿਹਾ ਅੱਗੇ ਥੋੜਾ ਸਾਈਡ ਤੋਂ
ਸਾਈਡ ਹੋ ਜਾ, ਸਾਈਡ।
ਸਰ ਥੋੜਾ ਇੱਧਰ।
ਤੇਜ਼ ਚੱਲੋ ਥੋੜਾ ਗਾਰਡ ਦੇ ਕੋਲੇ। ਚਲੋ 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 ਆ ਵੀਰੇ ਸਾਈਡ।